ਮੰਮੀ।
ਹਾਂ।
ਰੋਟੀ ਸਬਜ਼ੀ ਕੀ ਬਣਾਉਣ ਲੱਗੇ ਹੋ?
ਅਜੇ ਤਾਂ ਕੁਛ ਨਹੀਂ ਧਰਿਆ ਹੈਗਾ। ਮੈਂ ਤੈਨੂੰ ਹੀ ਉਡੀਕਣ ਡਈ ਸੀ, ਕਿਹੜੇ ਵੇਲੇ ਆਵੇਂ ਟਿਊਸ਼ਨ ਤੋਂ, ਤੇ ਮੈਂ ਬਣਾ ਲਵਾਂ ਕੁਝ। ਮੈਨੂੰ ਦੱਸੇਂਗੀ ਤਾਂ ਬਣਾਵਾਂਗੀ। ਦੱਸ, ਖਾਣਾ ਕੀ ਓ?
तेरी लीला अपरंपार है।
ਤੁਸੀਂ ਏਦਾਂ ਕਰੋ, ਰਾਜਮਾ ਬਣਾ ਲਓ। ਅੱਜ ਵੈਸੇ ਰਾਜਮਾ ਖਾਣ ਦਾ ਬਹੁਤ ਮਨ ਹੋਣ ਡਿਆ।
ਹਾਏ ਨੀ, ਮੈਂ ਸਦਕੇ ਹੀ ਜਾਵਾਂ ਤੇਰੇ ਤੇ। ਅੱਧੀ ਰਾਤ ਸਿਰ ਤੇ ਆਈ ਪਈ ਐ, ਹੈਂ, ਤੇ ਹੁਣ ਮੈਂ ਰਾਜਮਾ ਬਣਾਵਾਂ। ਤੈਨੂੰ ਇੰਨਾ ਪਤਾ ਵੈ, ਕਦੀ ਕੰਮ ਕੀਤਾ ਹੋਵੇ ਰਸੋਈ 'ਚ ਤੇ ਤੈਨੂੰ ਕੁਝ ਪਤਾ ਹੋਵੇ। ਰਾਜਮਾ ਬਣਾਉਣ ਵਾਸਤੇ ਉਹਨੂੰ ਪਹਿਲਾਂ ਥੋੜ੍ਹੀ ਦੇਰ ਭਿਉਣਾ ਪੈਂਦਾ ਵੈ। ਉਹਨੂੰ ਭਿਓਵਾਂ, ਫਿਰ ਮੈਂ ਕਿੰਨਾ ਮਸਾਲਾ ਕੱਟਾਂ, ਫਿਰ ਉਹਨੂੰ ਪਹਿਲਾਂ ਮੈਂ ਉਬਾਲਾਂ, ਫਿਰ ਉਹਦੇ ਲਈ ਮੈਂ ਤੜਕਾ ਤਿਆਰ ਕਰਾਂ। ਕਰਦੇ ਕਰਦੇ ਮੈਨੂੰ ਅੱਧੀ ਰਾਤ ਹੋਰ ਪੈ ਜਾਣੀ ਆ। ਫਿਰ ਚੌਲ ਉਬਾਲਾਂ, ਫਿਰ ਤੁਹਾਡੇ ਲਈ ਫੁਲਕੇ ਵੀ ਲਾਵਾਂ, ਫਿਰ ਨਾਲ ਤੁਹਾਨੂੰ ਸਲਾਦ ਵੀ ਚਾਹੀਦਾ ਵੈ। ਤੁਹਾਡੇ ਤੇ ਖੇਖਣ ਨਹੀਂ ਮੁੱਕਣੇ ਗੇ। ਕੋਈ ਸਿੱਧੀ ਸਾਦੀ ਕੋਈ ਸਬਜ਼ੀ ਹੋਰ ਦੱਸ ਦੇ, ਮੈਂ ਉਹ ਬਣਾ ਲੈਨੀ ਆ। ਰਾਜਮਾ ਨਹੀਂ ਇਸ ਟਾਈਮ ਬਣਨੇ, ਉਹ ਮੈਂ ਕੱਲ੍ਹ ਬਣਾਵਾਂਗੀ।
ਅੱਛਾ, ਤੇ ਏਦਾਂ ਕਰੋ, ਖੱਟੇ ਛੋਲੇ ਬਣਾ ਲਓ।
ਮੈਂ ਇਸੇ ਗੱਲੋਂ ਕਹਿੰਨੀ ਆ, ਲੋਕੀ ਕਹਿੰਦੇ ਨੇ ਚਾਰ ਜਮਾਤਾਂ ਪੜ੍ਹ ਲਓ ਤੇ ਅਕਲ ਆ ਜਾਂਦੀ ਹੈ, ਪਰ ਮੈਂ ਕਹਿੰਨੀ ਦੋ ਕੁ ਘੜੀ ਨਾ ਰਸੋਈ ਚ ਆ ਜਾਇਆ ਕਰੋ, ਕਿਤੇ ਤੁਹਾਡੀ ਮੱਤ ਬੁੱਧੀ ਸਹੀ ਹੋ ਜੇ। ਨਾ ਛੋਲੇ ਵੀ ਏਦਾਂ ਬਣ ਜਾਂਦੇ ਨੇ? ਉਹ ਵੀ ਭਿਓਏ ਬਿਨਾਂ ਨਹੀਂ ਬਣਦੇ ਹੈਗੇ। ਦਿਮਾਗ ਖਰਾਬ ਕਰਕੇ ਰੱਖਤਾ ਹੈਗਾ ਵੈ। ਕਿਤੇ ਪੁੱਛ ਲਓ ਇਹਨਾਂ ਨੂੰ ਕਿ ਤੁਹਾਡੀ ਪਸੰਦ ਦਾ ਕੀ ਬਣਾਵਾਂ, ਪਰ ਤੁਸੀਂ ਦੱਸਣਾ ਨਹੀਂ ਹੈ ਕਿ ਬਣਾਵਾਂ ਕੀ ਚੱਜ ਨਾਲ। ਚੱਜ ਦੀ ਕੋਈ ਗੱਲ ਦੱਸ ਦੋ।
ਹੁਣ ਕੀ ਮੈਂ ਦੱਸਾਂ ਫੇਰ?
ਕੋਈ ਦੱਸ ਦੇ ਹੋਰ ਸਬਜ਼ੀ ਮੈਂ ਬਣਾ ਲੈਣੀ, ਨਹੀਂ ਤੇ ਮੈਂ ਕੁਛ ਬਣਾ ਲਿਆ ਨਾ ਤੇ ਉਹ ਤੁਸੀਂ ਕੁਛ ਖਾਣਾ ਨਹੀਂ ਹੈ।
ਜੇ ਗੋਭੀ ਪਈ ਹੈ ਤੇ ਆਲੂ ਗੋਭੀ ਬਣਾ ਲਓ ਤੜਕੇ ਵਾਲੀ, ਵੈਸੇ ਤੁਸੀਂ ਇੰਨੀ ਸਵਾਦ ਬਣਾ ਦਿੰਦੇ ਹੋ।
ਕਦੀ ਗਈ ਆ ਬਾਜ਼ਾਰ? ਕਦੀ ਅੱਜ ਦਿਨ ਤੱਕ ਖਰੀਦ ਕੇ ਲਿਆਈ ਆ? ਆਹ ਆਲੂ ਹੀ ਸੜੇ ਪਏ ਨੇ ਬਸ ਘਰ। ਗੋਭੀ ਬਣਾ ਲਓ, ਮੂੰਹ ਵੇਖੋ ਐ ਸਵਾਰ ਕੇ ਚੰਗੀ ਤਰ੍ਹਾਂ, ਮੰਮੀ ਗੋਭੀ ਬਣਾ ਲਓ, ਰਾਜਮਾ ਬਣਾ ਲਓ, ਛੋਲੇ ਬਣਾ ਲਓ। ਕਦੀ ਕਿਹਾ ਮੰਮੀ ਨੂੰ ਕਿ ਮੰਮੀ ਆਪਣੀ ਪਸੰਦ ਦਾ ਵੀ ਕੁਛ ਬਣਾ ਲਿਆ ਕਰੋ? ਹਰ ਵਕਤ ਉਹ ਚੀਜ਼ ਕਹੇਗੀ ਰਾਤ ਨੂੰ ਅੱਧੀ ਨੂੰ, ਜਿਹੜੀ ਚੀਜ਼ ਉਸ ਟਾਈਮ ਨਹੀਂ ਹੋਏਗੀ ਸਾਡੇ ਕੋਲ। ਜਾਂ ਤਾਂ ਮਾਰਕੀਟ ਜਾ ਕੇ ਗੋਭੀ ਲੈ ਆ, ਬਣਾ ਦੂੰਗੀ, ਨਹੀਂ ਤੇ ਗੋਭੀ ਨਹੀਂ ਗੀ ਘਰੇ। ਹੋਰ ਜੋ ਕਹਿ ਦੇਂਗੀ ਨਾ, ਮੈਂ ਉਹ ਬਣਾ ਦਾਂਗੀ।
ਚਲੋ ਕਲਪੋ ਨਾ, ਇੱਕ ਕੰਮ ਕਰੋ, ਮੈਗੀ ਬਣਾ ਲਓ, ਉਹ ਤੇ ਵੈਸੇ 2 ਮਿੰਟ ਚ ਬਣ ਜਾਣੀ ਹੈ।
ਹਾਏ ਨੀ, ਮੈਂ ਸਦਕੇ ਜਾਵਾਂ, ਐਡੀ ਦਿਮਾਗ ਵਾਲੀ ਧੀ ਰੱਬ ਨੇ ਮੈਨੂੰ ਦੇਤੀ। ਮੈਂ ਤਾਂ ਬਾਬਾ ਜੀ ਰੋਜ਼ ਤੁਹਾਡਾ ਸ਼ੁਕਰਾਨਾ ਕਰਾਂ ਕਿ ਇੰਨੀ ਦਿਮਾਗ ਵਾਲੀ ਮੈਨੂੰ ਕੁੜੀ ਦਿੱਤੀ ਜੇ। ਨਾ ਮੈਨੂੰ ਦੱਸੀ, ਇਹ ਸ਼ਾਮ ਦੀ ਚਾਹ ਦਾ ਟਾਈਮ ਹੈ? ਰਾਤ ਦਾ ਟਾਈਮ ਹੈ, ਰਾਤ ਦਾ। ਰਾਤੀ ਕੌਣ ਸੜੀਆਂ ਜਿਹੀਆਂ ਮੈਗੀਆਂ ਖਾਂਦਾ ਵੈ, ਹੈਂ? ਫੋਕਣੀਆਂ ਮੈਗੀਆਂ ਖਾ ਖਾ ਬੇੜਾ ਗਰਕ ਆਪਣਾ ਕੀਤਾ ਹੋਇਆ ਜੇ। ਆ ਮੈਗੀ ਦੇ ਦੋ, 2 ਮਿੰਟ ਚ ਤਿਆਰ, ਇਹ ਮੈਗੀ ਬਣਾ ਲਓ, 2 ਮਿੰਟ ਚ ਤਿਆਰ। ਕਦੀ ਕੋਈ ਚੱਜ ਦੀ ਚੀਜ਼ ਵੀ ਕਹਿ ਦਿਆ ਕਰ, ਕਿਤੇ ਕਿਤੇ ਚੱਜ ਦਾ ਵੀ ਖਾ ਲਿਆ ਕਰ। ਖਾ ਖਾ ਮੈਗੀਆਂ ਤੇ ਮੈਗੀਆਂ ਵਰਗੇ ਐ ਬਣੇ ਫਿਰਦੇ ਹੈਗੇ ਹੋ। ਕੁਛ ਹੋਰ ਦੱਸ ਦੇ ਮੈਨੂੰ।
ਰਹਿਣ ਦੋ।
ਝੱਟ ਬਣਾ ਲਾਂਗੀ।
ਮੈਂ ਕਿਹਾ ਰਹਿਣ ਦੋ, ਆਪੇ ਹੀ ਬਣਾ ਲਓ ਫਿਰ ਜੋ ਬਣਾਉਣਾ, ਮੈਨੂੰ ਨਾ ਪੁੱਛੀ ਜਾਓ।
ਕਿਉਂ ਨਾ ਪੁੱਛਾਂ ਤੈਨੂੰ? ਕੁਝ ਦੱਸ ਵੇ, ਮੈਂ ਇੰਜ ਬਣਾਵਾਂਗੀ, ਇੰਜ ਬਣੇਗੀ ਚੀਜ਼।
ਤਿੰਨ ਚੀਜ਼ਾਂ ਤੁਹਾਨੂੰ ਖੜੇ ਖੜੇ ਗਿਣਾਤੀਆਂ, ਉਹ ਤੇ ਤੁਹਾਡੇ ਕੋਲ ਬਣਾਈ ਨਹੀਂ ਜਾਣੀ।
ਅੱਛਾ, ਰਾਜਮਾ ਛੋਲੇ ਆ ਨਹੀਂ ਖੜੇ ਖੜੇ ਬਣ ਜਾਣੇ, ਇਹਨਾਂ ਨੂੰ ਭਿਉਣੇ ਪੈਂਦੇ ਨੇ। ਤੇ ਗੋਭੀ ਘਰ ਹੋਣੀ ਚਾਹੀਦੀ ਹੈ, ਤੇ ਮੈਗੀ ਰਾਤੀ ਖਾਣੀ ਨਹੀਂ ਚਾਹੀਦੀ। ਹੋਰ ਗੱਲ ਕਰ, ਊਂ ਕਰਕੇ ਇੰਜ ਬਣਨੀ ਹੈ।
ਇੱਕ ਹੋਰ ਹੈ, ਤੁਸੀਂ ਪਤਾ ਕੀ ਕਰੋ, ਤੁਸੀਂ ਨਾ ਬਸ ਮੂੰਹ ਬਣਾ ਕੇ ਬਹਿ ਜਾਓ। ਹੋਰ ਕੀ ਕਰ ਸਕਦੇ ਹੋ? ਇੰਨਾ ਕੁਝ ਗਿਣਾਤਾ, ਬਸ ਲੈਕਚਰ ਤੇ ਲੈਕਚਰ, ਲੈਕਚਰ ਤੇ ਲੈਕਚਰ। ਕੁਝ ਹੋਰ ਰਹਿ ਗਿਆ? ਨਹੀਂ।
ਇਹ ਮੈਨੂੰ ਮੂੰਹ ਬਣਾਵਾਂ?
ਨਹੀਂ ਮੰਮੀ, ਨਹੀਂ, ਸੌਰੀ।